ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਡਮ ਦਾ visa ਆਫਿਸ ਤੋਂ ਸਾਡੇ ਨਾਲ ਮੌਜੂਦ ਨੇ। B one ਔਰ B two visa ਤੇ ਵੀ ਕਲੈਰਿਟੀ ਦੇਣਗੇ। U S A ਨੂੰ ਲੈ ਕੇ ਇੱਕ ਫੇਕ ਨਿਊਜ਼ ਕਾਫੀ ਜ਼ਿਆਦਾ ਚਰਚਿਤ ਹੈ, ਉਹਦੇ ਉੱਪਰ ਵੀ ਕਲੈਰਿਟੀ ਦੇਣਗੇ ਸਨੇਹਾ ਮੈਡਮ। ਸੋ ਮੈਂ ਚਾਹੂੰਗਾ ਜੀ ਤੁਸੀਂ ਇਸ ਛੋਟੀ ਜਿਹੀ ਵੀਡੀਓ 'ਚ ਵੱਧ ਤੋਂ ਵੱਧ ਇਨਫੋਰਮੇਸ਼ਨ ਦਿਓ।
ਸੋ ਯੂ ਐਸ ਦਾ B one B two visa, ਸੋ ਨਵੀਂ ਅਪਡੇਟ ਹੈਗੀ ਆ, ਬਹੁਤ ਧਿਆਨ ਨਾਲ ਸੁਣੋ ਕਿਉਂਕਿ ਇੱਕ ਇਹਦੇ ਵਿੱਚ ਫੇਕ ਨਿਊਜ਼ ਵੀ ਵਾਇਰਲ ਹੋ ਰਹੀ ਹੈ ਕਿ ਕੀ ਹੁਣ ਟਰੰਪ ਨੇ ਇੰਡੀਆ ਲਈ ਵੀ ਇੱਕ ਬੌਂਡ ਭਰਨਾ ਸ਼ੁਰੂ ਕਰਤਾ ਵਾ। ਰਿਐਲਿਟੀ ਕੀ ਆ, ਕੀ ਰੂਲ ਚੇਂਜ ਹੋਇਆ? ਸਭ ਤੋਂ ਪਹਿਲੇ ਸਮਝੋ ਕਿ ਹੁਣ B one B two category ਲਈ ਅਗਰ ਤੁਸੀਂ ਅਪਲਾਈ ਕਰਦੇ ਹੋ ਤਾਂ ਤੁਹਾਡਾ ਅਗਰ visa ਗ੍ਰਾਂਟ ਹੋ ਜਾਂਦਾ ਤਾਂ ਤੁਹਾਨੂੰ ਆਫੀਸਰ ਇੱਕ ਬੌਂਡ ਭਰੇਗਾ। ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਇਹ ਡਿਪੈਂਡ ਕਰਦਾ ਆਫੀਸਰ ਤੇ। ਤੁਸੀਂ ਉਹ ਅਮਾਉਂਟ ਉੱਥੇ ਸਬਮਿਟ ਕਰਾਉਂਗੇ, ਬਟ ਹਾਂ, ਅਗਰ ਤੁਸੀਂ ਔਨ time ਵਾਪਿਸ ਆ ਜਾਂਦੇ ਹੋ ਤਾਂ ਤੁਹਾਨੂੰ ਉਹ ਰਿਫੰਡੇਬਲ ਆ। ਬਟ ਉਸ ਲਿਸਟ ਦੇ ਵਿੱਚ, ਕਿਉਂਕਿ ਕੰਟਰੀਜ਼ ਦੀ ਲਿਸਟ ਇਸ਼ੂ ਹੋਈ ਆ, ਉਹਦੇ ਵਿੱਚ ਇੰਡੀਆ ਹਾਲੇ ਨਹੀਂ ਹੈ। ਹਾਂ, ਆਉਣ ਵਾਲੇ ਟਾਈਮ 'ਚ ਹੋ ਜਾਵੇ, ਆਪਾਂ ਕਹਿ ਨਹੀਂ ਸਕਦੇ। ਬਟ ਇੱਕ ਚੀਜ਼ ਆ ਕਿ ਹੁਣ ਟਰੰਪ ਲਗਾਤਾਰ ਰੂਲਸ ਚੇਂਜ ਕਰ ਰਿਹਾ, ਬਟ ਉਹਦੇ ਅਗਰ ਆਪਾਂ ਉਹਦਾ ਪੋਜ਼ਿਟਿਵ ਪੁਆਇੰਟ ਲਈਏ ਤਾਂ visa ਦੇਣਾ ਚਾਹੁੰਦਾ ਹੈ, ਬਟ ਇਹ ਚਾਹੁੰਦਾ ਹੈ ਕਿ ਤੁਸੀਂ ਸਾ ਉਹਨਾਂ ਦੀ ਕੰਟਰੀ ਦੇ ਵਿੱਚ ਇਲੀਗਲ ਨਾ ਹੋ ਕੇ ਆਪਣੇ ਹੋਮ ਟਾਊਨ ਵਾਪਸ ਆਓ।
ਸੋ ਬਹੁਤ ਬਹੁਤ ਧੰਨਵਾਦ ਜੀ। ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਵੀਡੀਓ ਦੇ ਉੱਤੇ ਦਿੱਤੇ ਗਏ ਇਸ ਨੰਬਰ ਤੇ ਕਾਲ ਕਰਕੇ ਪੂਰੀ ਜਾਣਕਾਰੀ ਹਾਸਲ ਕਰ ਸਕਦੇ ਹੋ। ਤੁਸੀਂ ਐਕਸਪਰਟ ਨਾਲ ਜਾਂ ਕੰਪਨੀ ਦੇ ਹੋਰ ਨੁਮਾਇੰਦਿਆਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਆਪਣੀ ਕੁਐਰੀ ਛੱਡ ਸਕਦੇ ਹੋ। ਪਰ ਮੇਰੀ ਰਿਕੁਐਸਟ ਹੈ ਸਾਰੇ ਵਿਦਿਆਰਥੀਆਂ ਨੂੰ ਕਿ ਆਪਣੀ ਜ਼ਿੰਦਗੀ ਦੇ ਫੈਸਲੇ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਨਾਲ ਤੁਸੀਂ ਪੁੱਛ ਪੜਤਾਲ ਕਰਨੀ ਹੈ, ਪੂਰੀ ਤਸੱਲੀ ਕਰਨੀ ਹੈ। ਕੋਈ ਵੀ ਕਨਫਿਊਜ਼ਨ ਹੈ, ਉਹ ਕੋਈ ਵਹਿਮ ਹੈ, ਉਹਨੂੰ ਦੂਰ ਕਰਨਾ ਹੈ ਤਾਂ ਕਿ ਤੁਸੀਂ ਵੀ ਜ਼ਿੰਦਗੀ 'ਚ ਕੋਈ ਗਲਤ ਫੈਸਲਾ ਨਾ ਲਵੋ ਔਰ ਚੰਗੀ ਜਾਣਕਾਰੀ ਦੇ ਆਧਾਰ ਦੇ ਉੱਤੇ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.